ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤੇ ਤੁਹਾਡੇ ਨਾਲ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਵਾਲੇ ਆ ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਿਓ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਹ ਸਾਡੇ ਨਾਲ ਜਿਹੜੀਆਂ ਨੇ ਲੁਧਿਆਣਾ ਤੋਂ ਸਾਂਝੀ ਕੀਤੀਆਂ ਗਈਆਂ ਨੇ ਤਾਂ ਦਾਦਾਈਏ ਕਿ ਇਹ ਖਬਰ ਜੋ ਹੈ ਬਹੁਤ ਹੀ ਜ਼ਿਆਦਾ ਮੰਦਭਾਗੀ ਹੈ ਕਿਉਂਕਿ ਇੱਕ ਧੀ ਦੇ ਹੱਥਾਂ ਤੇ ਮੈਦੀ ਲੱਗੀ ਰਹਿ ਜਾਂਦੀ ਏ ਧੀ ਦੇ ਚੂੜਾ ਪਾਇਆ ਰਹਿ ਜਾਂਦਾ ਆ ਘਰ ਵਾਲੇ ਤਿਆਰ ਸ਼ਿਆਰ ਹੋ ਕੇ ਪੈਲਸ ਦੇ ਵਿੱਚ ਜਾ ਕੇ ਤੇ ਉਡੀਕ ਕਰਦੇ ਨੇ ਬਰਾਤ ਦੀ ਪਰ ਦੂਲਾ ਬਰਾਤ ਲੈ ਕੇ ਨਹੀਂ ਆਉਂਦਾ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ ਬਹੁਤ ਹੀ ਮੰਦ ਭਾਗੀ ਖਬਰ ਹੈ ਕਿਉਂਕਿ ਇਸ ਦੇ ਵਿੱਚ ਇੱਕ ਧੀ ਦਾ ਵਿਆਹ ਰੱਖਿਆ ਜਾਂਦਾ ਆ ਮਾਪਿਆਂ ਵੱਲੋਂ ਬੜਾ ਹੀ ਚਾਅ ਦੇ ਨਾਲ ਇਹ ਜਿਹੜਾ ਆ ਵਿਆਹ ਦੀਆਂ ਰਸਮਾਂ ਨੂੰ ਸਾਰੀਆਂ ਨੂੰ ਕਰਕੇ ਉਸ ਤੋਂ ਬਾਅਦ ਜਿਹੜਾ ਆ ਬਰਾਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੁੰਦੇ ਨੇ ਪਰ ਪੈਲਸ ਦੇ ਵਿੱਚ ਜਦੋਂ ਪਹੁੰਚਦੇ ਨੇ ਉੱਥੇ ਦੂਲਾ ਨਹੀਂ ਪਹੁੰਚਦਾ ਬਰਾਤ ਲੈ ਕੇ ਦੱਸਿਆ ਜਾ ਰਿਹਾ ਕਿ ਦੂਲੇ ਨੇ 25 ਲੱਖ ਰੁਪਏ ਕੈਸ਼ ਦੀ ਮੰਗ ਕੀਤੀ ਸੀ ਨਾਲ ਦੀ ਨਾਲ ਉਹਨਾਂ ਨੇ ਇੱਕ ਗੱਡੀ ਦੀ ਵੀ ਮੰਗ ਕੀਤੀ ਸੀ ਜਿਹੜੀ ਕਿ ਹਾਲਾਂਕਿ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਸ ਦੇ ਉੱਤੇ ਆਪਾਂ ਕੀ ਕਹਿਣਾ ਆ ਪਰ ਇਹ ਜੋ ਦਹੇਜ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਤਾਂ ਦਾਦੇ ਇਹ ਕਿ ਮਾਪਿਆਂ ਨੇ ਕਿਹਾ ਹੈ ਕਿ ਦੂਲੇ ਵੱਲੋਂ 25 ਲੱਖ ਕੈਸ਼ ਤੇ ਨਾਲ ਗੱਡੀ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਜਿਹੜੀ ਕਿ ਫਿਲਹਾਲ ਪੂਰੀ ਨਾ ਕਰਨ ਦੇ ਉੱਤੇ ਦੂਲਾ ਜਿਹੜਾ ਆ ਓਪਰਾਤ ਲੈ ਕੇ ਹੀ ਨਹੀਂ ਪਹੁੰਚਦਾ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ ਤੇ ਨਾ ਹੀ ਕੁਝ ਦੱਸਿਆ ਜਾਂਦਾ ਆ ਜਦੋਂ ਅਸੀਂ ਬਰਾਤ ਨੂੰ ਉਡੀਕਦੇ ਰਹਿੰਨੇ ਆ ਤੇ ਬਰਾਤ ਜਿਹੜੀ ਹੈ ਪੈਲਸ ਦੇ ਵਿੱਚ ਜਾਂ ਜਿੱਥੇ ਵੀ ਪ੍ਰੋਗਰਾਮ ਰੱਖਿਆ ਉੱਥੇ ਨਹੀਂ ਪਹੁੰਚਦੀ ਲਾੜੀ ਦੇ ਹੱਥਾਂ ਦੀ ਮਹਿੰਦੀ ਜਿਹੜੀ ਓ ਫਿੱਕੀ ਪੈਣੀ ਸ਼ੁਰੂ ਹੋ ਜਾਂਦੀ ਹੈ ਲਾੜੀ ਦੇ ਹੱਥਾਂ ਦੇ ਚੂੜੇ ਦੀ ਸੰਕਾਰ ਫਿੱਕੀ ਪੈਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਉਹ ਸੰਕਾਰ ਨੂੰ ਸੁਣਨ ਵਾਲਾ ਦੂਲਾ ਸਮੇਂ ਸਰ ਨਹੀਂ ਪਹੁੰਚਦਾ ਬਰਾਤ ਲੈ ਕੇ ਨਹੀਂ ਪਹੁੰਚਦਾ ਪੈਲਸਤੀਆਂ ਬਰੂਹਾਂ ਤੇ ਖੜਾ ਪਰਿਵਾਰ ਜਿਹੜਾ ਆ ਉਡੀਕਦਾ ਰਹਿੰਦਾ ਆ ਕਿ ਬਰਾਤ ਆਏਗੀ ਬਰਾਤ ਆਏਗੀ ਬਰਾਤ ਆਏਗੀ ਪਰ ਬਰਾਤ ਨਹੀਂ ਆਉਂਦੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਆ ਆਓ ਸਾਰੀ ਗੱਲ ਬਾਤ ਸੁਣ ਲੈਣੇ ਆ ਕੀ ਹੋਇਆ ਤੇ ਕਿੱਦਾਂ ਹੋਇਆ ਮੇਰੀ ਤਾਂ ਬੇਟੀ ਘਰ ਬੈਠੀ ਆ ਤਿਆਰ ਹੋਈ ਹੋਈ ਸਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੱਦਾਂ ਉਹਨੂੰ ਕਹਿ ਦਵਾਂ ਕਿ ਚੂੜਾ ਲਾ ਦੇ ਨਹੀਂ ਲੈਂਦਾ ਮੜ ਕੋਈ ਚੂੜਾ ਕਿੰਨੀ ਦੇ ਤੋ ਤਿਆਰੀਆਂ ਚੱਲ ਰਹੀਆਂ ਸੀ ਕਿਦਾਂ ਉਹ ਤਾਂ ਤਿਆਰੀ ਕਰਨ ਦੀ ਤਾਂ ਸੀ ਹੁੰਦੀ ਐ ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ ਛੋਟੀ ਛੋਟੀ ਰੇਕ ਮਨ ਪਸੰਦ ਚੇ ਤੇ ਤੇ ਆਰ ਸੂਟ ਕਿਤੇ ਹੋਏ ਪਹਿਨ ਕਿਤਾ ਉਹ ਕੀ ਚਾਹੀ ਮੈਨੂੰ ਇਨਸਾਫ ਚਾਹੀ ਬੇਟੀ ਨੂੰ ਇਨਸਾਫ ਚਾਹੀ ਬਿਲਕੁਲ ਆ ਗਈ ਫੋਟੋ ਮੇਰਾ ਨਾਮ ਬੋਬੀ ਫਰਮਾ ਜੀ ਸਰ ਕੀ ਹੋਇਆ ਕਿੱਥੇ ਹੋਇਆ ਕਿਵੇਂ ਹੋਇਆ ਅੱਜ ਸਾਡੇ ਪਲੱਕ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਪ੍ਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ ਜਿੱਤੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਹੈ ਕਿਉਂਕਿ ਉਹ ਦੇਹ ਦੀ ਬੜੀ ਚੜ ਗਿਆ ਔਰ ਦੇਖ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ ਮੁੰਡੇ ਦਾ ਨਾਮ ਰਤੇਸ਼ ਚਤਰੇਸ਼ ਚਤਰੇਸ਼ ਔਰ ਉਹਦੇ ਫਾਦਰ ਦਾ ਨਾਮ ਗੋਪਾਲ ਮਰਿੰਡੇ ਦੇ ਵਿੱਚ ਸ਼ੋਕਰਾਂ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ ਜਿਸ ਦਾ ਮਸਤਾਨਾ ਮਕੈਨਿਕਲ ਵਰਕ ਮਸਤਾਨਾ ਮਕੈਨਿਕਲ ਵਰਕ ਦੇ ਨਾਮ ਤੇ ਹੈ ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਆ ਸੀ ਅੱਜ ਤੋਂ ਰੋਣਾ ਧੋਣਾ ਲੱਗਾ ਹੋਇਆ ਵਾ ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ ਜੇ ਅਸੀਂ ਇਹਨੂੰ ਜਾ ਕੇ ਬੁਲਾਣੇ ਆ ਕਿ ਕੋਈ ਗੱਲ ਨਹੀਂ ਬੇਟਾ ਹੌਸਲਾ ਕਰ ਤੇ ਅੱਜ ਪਹਿਲੇ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ ਪਹਿੰ ਤੋਂ ਪਹਿਲਾਂ ਪਤਾ ਲੱਗ ਗਿਆ ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ ਲੇਕਿਨ ਫਿਰ ਵੀ ਉਹ ਬੱਚੇ ਦੇ ਕੀ ਬੀਤਰੀ ਹੈ ਜ ਜਿਹਦੀ ਬਰਾਤ ਨਾ ਆਈ ਹੋਵੇ ਤੇ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ 8 ਨੰਬਰ ਥਾਣੇ ਚਾਏ ਆਂ ਇਹ ਡਿਮਾਂਡ ਕਰਨ ਆਏ ਆ ਕਿ ਇਹ ਜਿਹੇ ਬੇਹੇਦ ਦੇ ਲਾਲਚੀਆਂ ਨੂੰ ਸਭ ਤੋਂ ਸਜ਼ਾ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਸਰ ਤੁਹਾਡਾ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਅੱਛਾ ਕਿੱਥੇ ਰਹਿੰਦੇ ਹੋ ਸਿਵਲ ਨੇ ਜੀ ਕਾਸ਼ਪੂਰੀ ਕੀ ਹੋਇਆ ਮੇ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਬਰਾਤ ਨਹੀਂ ਆਣਾ ਸੀ ਭਾਈ ਕਿਉਂ ਇਹੀ ਦੇ ਕੱਲ ਸਗਨ ਦੇ ਘੇ ਆਏ ਸੀਗੇ ਸਗੰਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਧਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੇਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਫੇਰ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲਊਗਾ ਫੇਰ ਜੀ ਆ ਰਹੇ ਆ ਜਾਂ ਜਾ ਰਹੇ ਆ ਮੁੰਡੇ ਤੇ ਬੁੜੇ ਤੇ ਵੀ ਖਰਾਬ ਹੋ ਗਏ ਮੁੰਡੇ ਦੀ ਫਾਦੇ ਇੱਟੇ ਖਰਾਬ ਹੋ ਗਿਆ ਕਿ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫੇਰ ਅਸੀਂ ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵਾ ਨਹੀਂ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆ ਵੀ ਮੁੰਡੇ ਦੇ ਪੇਉ ਦੀ ਤਬੀਅਤ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਾਸਾ ਲਾ ਬੈਰਣ ਜੀ ਹਰ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਜਾ ਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ ਕਾ ਡੱਬਾ ਸਾਰਾ ਕੁਝ ਜਦ ਵਿਆਹ ਹੀ ਅੱਜ ਦਾ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਔਰ ਆ ਹਾਲ ਹੋ ਜयो ਬੰਦੇ ਨਾਲ ਬੰਦੇ ਦੇ ਕੀ ਵੀ ਤੂ आज हाल होए ही ਸਾਡੇ ਨਾਲ ਬੜਾ ਸੁਪਨੇ ਸੰਜੋਏ ਹੋ ਨੀ ਬੜਾ ਕੁਝ ਸੋਚਿਆ ਹੋਣਾ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਲੋ ਤੇ ਮੈਂ ਲੈ ਕੇ ਆਇਆ ਨਾ ਜਦੋਂ ਪੂਰਾ ਪਾਇਆ ਹੈ ਕੁੜੀ ਦੇ ਜੀ ਕੱਲ ਮਾਮੇ ਨੇ ਕਰਾਇਆ ਸਾਰਾ ਉਹਦਾ ਪੂਰਾ ਪਾਇਆ ਕੱਲ ਜੀ ਕੀ ਕਹਿੰਦੇ ਆਂ ਮੇਰੇ ਹੀ ਉਹ ਕੱਲ ਨਾਂਦ ਕਰਾਈ ਚਾਰੇ 4 4 5 5 ਵਜੇ ਸਹਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆਲ ਛੱਡ ਗਿਆ ਦੋਨੇ ਆਣੇ ਬਿਟੀ ਪਾਲਰ ਤੇ ਮੈਂ ਜਾ ਕੇ ਸਹਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਕਿੱਦਾਂ ਦੇ ਲੱਗਦੇ ਆ ਮੈਂ ਕਿਦਾਂ ਦੇ ਲੱਗਦੇ ਕੀ ਦਿੱਤੂਗੀ ਦੱਸੋ ਕੁੜੀ ਲਈ ਮਹਿੰਦੀ ਆ ਦੇ ਲੋ ਆ ਮਹਿੰਦੀਆਂ ਦੇ ਰਜ਼ਮਾ ਕਿਹੜੀਆਂ ਰਜ਼ਮਾ ਨਹੀਂ ਕੀਤੀਆਂ ਕਿੰਨੇ ਮਹੀਨੇਵਾਂ ਤਿਆਰੀਆਂ ਕਰ ਰਹੀ ਸੀ ਇਹ ਤਾਂ ਉਹ ਆਲੂ ਦਾ ਹੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗਿਆ ਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 3ਵਾਂ 25ਵਾਂ 28ਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਸਾਲ ਫਿਰ ਅਸੀਂ ਕਰਨਾ ਨਹੀਂ ਅੱਧ ਦਸੰਬਰ ਦਾ ਪਹਿਲਾ ਪਹਿਲਾ ਵਿਆਹ ਕਰੋ 27 ਦਸੰਬਰ ਦੀ ਡੇਟ ਘੜਵਾਈ ਇਹਨਾਂ ਨੇ ਅੱਜ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆਹ ਵੀਡੀਓ ਦਿਖਾ ਦਿੰਦੇ ਸਵੇਰੇ ਪਹਿਲਾਂ ਤੁਸੀਂ ਜਾਓ 24 ਨਵੰਬਰ ਚਾਰ ਮੰਦਰੀਆਂ ਵੀ ਕਹਿੰਦੇ ਮਿਲਣੀ ਕਰਨੀਆਂ ਜੀ ਮੈਂ ਖੋਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਇਹ ਕੜਾ ਟਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਚ ਵੀ ਦਿੱਤਾ ਲੇਕਿਨ ਮੇਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇ ਹੋ ਮਾਫ ਕਰਦੇ ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਸਿਰ ਲੱਗਦਾ ਨਹੀਂ ਕਿ ਜੇਕਰ ਇਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤੇ ਸ਼ਾਇਦ ਹੋਰ ਦੁਖੀ ਹੁੰਦੀ ਪਰ ਜਿਨੇ ਬੇਟੀ ਦੇਣੀ ਹੁੰਦੀ ਉਹਨਾਂ ਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਵਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੈ ਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਸਾ ਦਿੱਤੇ ਤਾਂ ਸਾਲਾ ਕਰਨ ਵਾਲੇ ਨੂੰ ਉਹਨਾਂ ਨੇ ਵੱਧ ਤੋਂ ਵੱਧ ਕਹਿੜਾ ਮੈਨੂੰ ਵੀ ਸ਼ੌਮ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋ ਦੇਹਜ ਪ੍ਰਥਾ ਦਾ ਆ ਤੁਹਾਡੇ ਸਾਹਮਣੇ ਆ ਹੀ ਦੇਖ ਲਓ ਪੁੱਛ ਲੋ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੇ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੇ ਕੋਲ ਦਾ ਘਟਾ ਪੂਰਾ ਹੋ ਜਾਊਗਾ ਬੇਟੀ ਦੀ ਕੀ ਹਾਲਤ ਹੈ ਦੇਖ ਲਓ ਜਾ ਕੇ ਤੁਸੀਂ ਘਰ ਸਵੇਰ ਦੀ ਰੋਈ ਆਈ ਹੈ ਜੀ ਮਾਂ ਮਾਰੇ ਕਿਦਾਂ ਕਿਦਾਂ ਆਉਂਦੀਆਂ ਇਹ ਮਹਿੰਦੀਆਂ ਦੇਖੋ ਜਾ ਕੇ ਬੂਟੀ ਪਾਲਰ ਦਾ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜਨਾ ਹੋਵੇ ਦੋਸਤੋ ਤੁਹਾਨੂੰ ਇਹ ਸਾਰੀ ਖਬਰ ਕਿਵੇਂ ਦੀ ਲੱਗੀ ਤੁਸੀਂ ਇਸ ਦੇ ਉੱਤੇ ਕੀ ਟਿੱਪਣੀ ਕਰਨਾ ਚਾਹੋਗੇ ਕੀ ਕਮੈਂਟ ਕਰਨਾ ਚਾਹੋਗੇ ਪਰ ਇਹ ਸਮਾਜ ਦੇ ਵਾਸਤੇ ਬੜੀ ਨਕਾਰਾਤਮਕ ਗੱਲ ਆ ਬੜੀ ਹੀ ਨੈਗੇਟਿਵ ਵਾਲੀ ਗੱਲ ਆ ਕਿ ਅੱਜ ਵੀ ਜਿਹੜਾ ਆ ਦਾਜ ਦੇ ਲਾਲਚੀ ਇਸ ਤਰਤੀਰ ਤੇ ਬੈਠੇ ਹੋਏ ਨੇ ਇਸ ਵੀਡੀਓ ਨੂੰ ਵੱਤ ਤੋਂ ਵੱਤ ਸ਼ੇਅਰ ਕਰੋ ਤਾਂ ਕਿ ਕਿਸੇ ਵੀ ਧੀ ਨਾਲ ਕਿਸੇ ਵੀ ਭੈਣ ਨਾਲ ਕੱਲ ਨੂੰ ਇਦਾਂ ਦਾ ਜਿਹੜਾ ਆ ਕੁਝ ਵੀ ਨਾ ਹੋਵੇ ਧੰਨਵਾਦ ਮਿਲਦੇ ਆ ਕਿਸੇ ਅਗਲੀ ਖਬਰ ਦੇ ਨਾਲ